ਰਾਜੀਵ, ਕੀ ਹੋਇਆ?
ਮੈਨੂੰ ਤਾਂ ਐਕਚੁਅਲੀ ਕੀ ਹੈ ਨਾ, ਮੈਂ ਤਾਂ ਮੇਰੇ ਫੋਨ ਆਇਆ ਮੇਰੇ ਕਜ਼ਨ ਦਾ ਕਿ ਉਹਨੇ ਦੱਸਿਆ ਕਿ ਇੱਥੇ ਮੇਰੀ ਗੱਡੀ 'ਚ ਕੋਈ ਹਿੱਟ ਕਰ ਗਿਆ ਟਰੱਕ। ਇਹ ਚਾਰ ਪੰਜ ਗੱਡੀਆਂ ਖੜੀਆਂ ਇੱਥੇ, ਰੈੱਡ ਲਾਈਟ ਹੋਈ ਵੀ ਸੀ, ਸਾਨੂੰ ਅੱਗੇ ਉਹ ਸੀਗਾ, ਪਿੱਛੋਂ ਕਹਿੰਦਾ ਟਰੱਕ ਨੇ ਦਾਰੂ ਦੂਰੂ ਪੀ ਰੱਖੀ ਸੀ, ਸਿੱਧਾ ਚਾਰ ਪੰਜ ਗੱਡੀਆਂ ਨੂੰ ਚੜਾਉਂਦਾ ਹੋਇਆ ਪਿੱਛੇ, ਸਾਰੀ ਗੱਡੀਆਂ ਚੜਾਤਾ ਉਹਨੇ ਆ ਕੇ। ਇਹ ਨਹੀਂ ਪਤਾ ਹੁਣ ਉਹਨੇ ਕੀ।
ਕਿੰਨੀਆਂ ਗੱਡੀਆਂ ਡੈਮੇਜ ਹੋਈਆਂ?
ਸਾਰੀਆਂ ਟੋਟਲ ਡੈਮੇਜ ਹੋਈ ਵੀ, ਚੈੱਕ ਕਰੋ ਤੁਸੀਂ, ਸਾਰੇ ਵੀਡੀਓ ਬਣਾ ਲਓ, ਤੁਹਾਨੂੰ ਦਿਖ ਹੀ ਰਿਹਾ ਕਿ ਸਾਰੀ ਗੱਡੀਆਂ ਟੋਟਲ ਡੈਮੇਜ ਹੋਈਆਂ, ਕਈਆਂ ਦੇ ਸੱਟਾਂ ਹੀ ਵੱਜੀਆਂ ਥੋੜ੍ਹੀਆਂ ਬਹੁਤ। ਚਾਰ ਪੰਜ ਗੱਡੀਆਂ ਜੀ ਇੱਥੇ ਵੱਜੀ ਹੈ ਜੀ, ਮਾੜੀ ਮੋਟੀ ਸੱਟ ਤਾਂ ਵੱਜੀ ਆ, ਸ਼ੁਕਰ ਉਹ ਬਚਤ ਰਹਿ ਗਈ। ਆਬਵੀਅਸਲੀ ਇਹ ਹੋਈ ਇਹੀ ਕੀਤਾ, ਹੋਰ ਤਾਂ ਕੀ ਹੁੰਦਾ ਜੀ, ਕੰਟਰੋਲ ਤਾਂ ਕੋਈ ਰਿਹਾ ਨਹੀਂ ਜੀ ਇੱਥੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਟਰੱਕਾਂ ਦੀ 10 ਵਜੇ ਤੋਂ ਬਾਅਦ ਐਂਟਰੀ ਹੋਣੀ ਚਾਹੀਦੀ ਆ, ਰੈੱਡ ਲਾਈਟ ਤੇ ਪ੍ਰੋਪਰ ਰਾਤ ਨੂੰ ਬੰਦੇ ਹੋਣੇ ਚਾਹੀਦੇ ਆ, ਸਿਸਟਮ ਹੋਵੇ ਕੋਈ ਇੱਥੇ। ਰਾਤ ਨੂੰ ਤੁਸੀਂ ਆ ਕੇ ਦੇਖ ਲਓ ਕਦੇ ਵੀ, ਰਾਤ ਨੂੰ 9 ਵਜੇ ਤੋਂ ਬਾਅਦ ਪੂਰੀ ਤੇਜ਼ ਜਾ ਰਹੇ ਹੁੰਦੇ ਟਰੱਕ, ਰੈੱਡ ਲਾਈਟ ਤੇ ਰੋਕਦੇ ਨਹੀਂ ਟਰੱਕ, ਅਸੀਂ 20 ਵਾਰ ਦੇਖਿਆ ਇੱਥੇ ਜਮਾ।
ਐਸਐਸਪੀ ਬਠਿੰਡਾ ਆਉਂਦੇ ਨੇ, ਉਹਨਾਂ ਵੱਲੋਂ ਕਈ ਆਰਡਰ ਜਾਰੀ ਕੀਤੇ ਜਾਂਦੇ ਨੇ।
ਹਾਂਜੀ। ਉਹ ਆਰਡਰਾਂ ਵੀਰ ਜੀ ਕੌਣ ਪਰਵਾਹ ਕਰੀ ਜਾਂਦਾ ਆਰਡਰਾਂ ਦੀ? ਆਰਡਰ ਜੇ ਜਾਰੀ ਕੀਤੇ ਰਹਿੰਦੇ, ਉਹ ਹੁੰਦਾ ਹੀ ਆ, ਉਹ ਤਾਂ ਕਾਗਜ਼ਾਂ 'ਚ ਹੀ ਰਹਿ ਜਾਂਦੇ ਵੀਰ ਜੀ। ਜੇ ਆਰਡਰ ਸਹੀ ਤਰ੍ਹਾਂ ਹੋਣ ਫਿਰ ਤਾਂ ਪਤਾ ਚੱਲੇ ਜੀ। ਆਰਡਰ ਤਾਂ ਯੂਪੀ 'ਚ ਹੋ ਰਹੇ ਇੱਥੇ ਚੰਗੀ ਤਰ੍ਹਾਂ, ਉੱਥੇ ਪਤਾ ਚੱਲਦਾ, ਲੋਕ ਕਹਿੰਦੇ ਵੀ ਆ।
ਮੇਰਾ ਨਾਮ ਵਿਕਾਸ ਸਿੰਘ ਹੈਗਾ, ਮੇਰਾ ਨਾਮ ਵਿਕਾਸ ਸਿੰਘ ਹੈਗਾ।
ਕੀ ਘਟਨਾ ਕੀ ਹੋਈ ਇੱਥੇ?
ਘਟਨਾ ਮੈਨੂੰ ਤਾਂ ਬਾਅਦ 'ਚ ਪਤਾ ਚੱਲਿਆ, ਮੈਂ ਇੱਥੋਂ ਜਾ ਰਿਹਾ ਸੀਗਾ ਤਾਂ ਸੁਣਨੇ 'ਚ ਆਇਆ ਕਿ ਟਰੱਕ ਵਾਲੇ ਨੇ, ਸਾਰੀ ਗੱਡੀਆਂ ਰੈੱਡ ਲਾਈਟ ਤੇ ਖੜੀ ਸੀਗੀ ਤੇ ਉਹਨਾਂ ਨੇ ਪਿੱਛੇ ਉਹ ਟਰੱਕ ਵਾਲੇ ਨੇ ਟੱਕਰ ਮਾਰਿਆ।
ਟਰੱਕ ਵਾਲੇ ਦੇ ਕੀ ਨਸ਼ਾ ਕੀਤਾ ਹੋਇਆ ਸੀ ਕੋਈ?
ਅਬ ਉਹ ਤਾਂ ਜਿਹੜੀ ਆ ਗੱਡੀ ਖੜੀ ਹੈ, ਉਹ ਇੱਕ ਮੈਡਮ, ਇਸ ਗੱਡੀ 'ਚ ਇੱਕ ਮੈਡਮ ਖੜੀ ਸੀਗੀ, ਉਹਨਾਂ ਨੇ ਦੱਸਿਆ ਕਿ ਉਹ ਨਸ਼ਾ ਕੀਤਾ ਹੋਇਆ ਸੀਗਾ। ਤੁਹਾਡੇ ਚਾਰ ਗੱਡੀਆਂ ਹੈਗੀਆਂ, ਚਾਰ ਗੱਡੀਆਂ ਹੈਗੀ ਤੁਹਾਡੇ ਕੋਲ।
ਮੇਰਾ ਨਾਮ ਜੀਵਨ ਲਾਲ ਹੈ ਜੀ।
ਜੀਵਨ ਲਾਲ ਜੀ, ਕੀ ਘਟਨਾ ਹੋਈ ਇੱਥੇ?
ਇੱਥੇ ਜੀ ਕੁਛ ਦੇਰ ਪਹਿਲਾਂ ਕੋਈ ਟਰੱਕ ਵਾਲਾ ਸੀ ਤੇ ਰਫ਼ਤਾਰ ਨਾਲ ਆਇਆ ਤੇ ਉਸਨੇ ਆਹ ਪੰਜ ਛੇ ਗੱਡੀਆਂ ਰਗੜਤੀਆਂ ਤੇ ਉਸ ਤੋਂ ਬਾਅਦ ਹੁਣ ਆਏ ਆ ਅਸੀਂ, ਦੇਖਿਆ ਤਾਂ ਨੁਕਸਾਨ ਬਹੁਤ ਹੋਇਆ ਹੋਇਆ ਗੱਡੀਆਂ ਦਾ, ਕਿਉਂਕਿ ਇੱਥੇ ਆ ਜਿਹੜੀਆਂ ਬੱਤੀਆਂ ਲੱਗੀਆਂ ਹੋਈਆਂ, ਵੈਸੇ ਕਹਿਣਾ ਤਾਂ ਚਾਹੀਦਾ ਨਹੀਂ, ਇਹ ਬੱਤੀਆਂ ਨਾ ਬਹੁਤ ਹੀ ਖਤਰਨਾਕ ਹੈ। ਤੁਸੀਂ ਆਪ ਦੇਖੋ, ਚੌਂਕ ਹੈ ਜਿਹੜਾ, ਉਹ ਤਿੰਨ ਕੋਣਾ ਚੌਂਕ ਹੈ, ਇੱਥੇ ਟ੍ਰੈਫਿਕ ਪੁਲਿਸ ਵਾਲੇ ਖੜ ਜਾਂਦੇ ਹੈਗੇ, ਉਹ ਪਰਲੇ ਪਾਸੇ ਦੀ ਬੰਦੇ ਨੂੰ ਤੋਰਦੇ ਹੈਗੇ, ਤਾਂ ਇੱਧਰ ਕੋਈ ਵੀ ਰੈੱਡ ਲਾਈਟ ਜਾਂ ਗ੍ਰੀਨ ਲਾਈਟ ਨਹੀਂ ਹੈ ਵੀ ਬੰਦਾ ਕ੍ਰਾਸ ਕਰੇ। ਜਦੋਂ ਉਧਰੋਂ ਪੁਲਿਸ ਵਾਲੇ ਭੇਜਦੇ ਆ ਤਾਂ ਹਾਦਸਾ ਤਾਂ ਹੋਣਾ ਹੀ ਹੋਣਾ ਜੀ।
ਚਲਾਨ ਕੱਟੇ ਜਾਂਦੇ ਨੇ ਇੱਥੇ?
ਚਲਾਨ ਬਹੁਤ ਕੱਟੇ।
ਕੇ 20 ਤੱਕ ਚਲਾਨ ਡੇਲੀ ਕੱਟੇ ਜਾਂਦੇ ਨੇ।
ਡੇਲੀ ਚਲਾਨ ਕੱਟੇ ਜਾਂਦੇ ਨੇ ਜੀ। ਚਲਾਨ ਵਾਲਿਆਂ ਦੇ ਇੰਨਾ ਇਕੱਠ ਹੁੰਦਾ ਹੈ ਕਿ ਅਸੀਂ ਕੁਝ ਕਹਿ ਨਹੀਂ ਸਕਦੇ। ਬਾਕੀ ਦੂਸਰੇ ਨੰਬਰ ਤੇ ਇਹ ਜਿਹੜਾ ਚੌਂਕ ਹੈ, ਇਹ ਤਿੰਨ ਕੋਣਾ ਚੌਂਕ ਹੈ, ਇਹ ਗੋਲ ਚੌਂਕ ਹੋਣਾ ਚਾਹੀਦਾ ਹੈ, ਕਿਉਂਕਿ ਚਾਰੇ ਪਾਸੇ ਟ੍ਰੈਫਿਕ ਕੰਟਰੋਲ ਹੋ ਜੇ। ਹੁਣ ਸਾਹਮਣੇ ਵਾਲੀ ਟ੍ਰੈਫਿਕ ਤਾਂ ਕੰਟਰੋਲ ਹੋ ਜੂ, ਜਿਹੜਾ ਪੁਲਿਸ ਵਾਲੇ ਪਰਲੇ ਪਾਸਿਓਂ ਕਰ ਦਿੰਦੇ ਆ, ਉਹ ਕਿੱਧਰ ਦੀ ਜਾਊਗਾ? ਉਹਦੇ ਵਾਸਤੇ ਕੋਈ ਲਾਈਟ ਲੱਗੀ ਹੋਈ ਹੈਗੀ ਵੀ ਗ੍ਰੀਨ ਜਾਂ ਰੈੱਡ ਲਾਈਟ ਹੋਵੇ?
ਅਸੀਂ ਮੰਗ ਕਰਦੇ ਹਾਂ ਜੀ, ਇੱਕ ਤਾਂ ਇਹ ਚੌਂਕ ਗੋਲ ਬਣਾਇਆ ਜਾਵੇ, ਦੂਸਰਾ ਇਹ ਜਿਹੜੀਆਂ ਲਾਈਟਾਂ ਇਹ ਪ੍ਰੋਪਰ ਤੌਰ ਤੇ ਕੰਪਲੀਟ ਕੀਤੀਆਂ ਜਾਣ, ਇਹਨਾਂ ਦਾ ਸਮਾਂ ਠੀਕ ਕੀਤਾ ਜਾਵੇ।
ਨਹੀਂ, ਤਾਂ ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਸਮਾਂ ਠੀਕ ਨਹੀਂ ਹੈਗਾ?
ਨਹੀਂ, ਕੋਈ ਸਮਾਂ ਠੀਕ ਨਹੀਂ ਹੈ ਜੀ। ਇੱਥੇ ਅੱਧਾ ਅੱਧਾ ਘੰਟਾ ਬੰਦਾ ਖੜਾ ਰਹਿੰਦਾ ਹੈਗਾ, ਫਿਰ ਜਾ ਕੇ ਖੁੱਲਦੀਆਂ ਹੈਗੀਆਂ। ਕੋਈ ਇਹ ਪ੍ਰੋਪਰ ਨਹੀਂ ਚੱਲਦੀਆਂ, ਇਹ ਸਿਰਫ ਹਫਤੇ ਦੇ ਵਿੱਚ 2-3 ਦਿਨ ਹੀ ਚੱਲਦੀਆਂ। ਆਹ ਸਾਰੀ ਪਬਲਿਕ ਖੜੀ ਹੈ, ਪਬਲਿਕ ਤੋਂ ਪੁੱਛ ਲਓ ਜੀ।
ਘਟਨਾ ਜੀ, ਇੱਥੇ ਚਾਰ ਆਪਣੀਆਂ ਲਾਈਟਾਂ ਤੇ ਹਾਜੀ ਰਤਨ ਚੌਂਕ ਤੇ ਗੱਡੀਆਂ ਖੜੀਆਂ ਸੀਗੀਆਂ, ਪਿੱਛੋਂ ਟਰੱਕ ਆਇਆ, ਉਹਨਾਂ ਦੇ ਵਿੱਚ ਵੱਜਿਆ ਕੇ। ਉਹਨਾਂ ਆਏ।
ਕੀ ਕਹਿੰਦੇ ਨੇ ਟਰੱਕ ਡਰਾਈਵਰ ਦੇ? ਕੋਈ ਨਸ਼ਾ ਕੀਤਾ ਸੀ?
ਉਹ ਤਾਂ ਹਜੇ ਪੜਤਾਲ ਕਰਦੇ ਆ ਕੀ ਆ ਸਾਰਾ ਕੁਝ, ਬਾਅਦ ਚ ਪੜਤਾਲ ਤੋਂ ਜੈਸੀ ਹੋਊਗੀ ਸੂਰਤ ਹੋਈ ਜੀ। ਚਾਰ ਗੱਡੀਆਂ ਹਿੱਟ ਹੋਈਆਂ ਜੀ। ਬਾਕੀ ਉਹ ਨੁਕਸਾਨੀ ਹਾਂ ਕੋਈ ਨਹੀਂ, ਹਜੇ ਕੋਈ ਨਹੀਂ, ਹਜੇ ਪਤਾ ਕਰਦੇ ਆ ਜੇ ਕੋਈ ਦਾਖਲ ਹੋਇਆ ਤਾਂ।